ਹਾਂਜੀ ਸਰ, ਤੁਹਾਡਾ ਨਾਮ?
ਹਾਂਜੀ, ਰਾਜੂ ਸ਼ਰਮਾ ਜੀ ਮੇਰਾ।
ਅੱਛਾ ਜੀ, ਇਹ ਕੀ ਹੋਇਆ ਕੀ ਹੈ ਅੱਜ?
मेरा घर गुरुदेव नगर है जी, टंकी के सामने घर है मेरा।
ਜੀ।
और सुबह जब बारिश तेज बारिश हुई तो हमारे घर के सामने जो मुंजाल साहब के प्लॉट में वो पेड़ है, वो उसका एक पोर्शन नीचे गिरा है और सारी इलेक्ट्रिसिटी की जो वायर्स है वो सारी तोड़ दी गई है और काफ़ी नुकसान हो गया है।
ਜੀ। ਅੱਛਾ।
ये तो भगवान का शुक्र है जी ਕਿ ਕੋਈ ਇੱਥੇ ਨੀਚੇ ਨਹੀਂ ਸੀਗਾ, ਉਹ ਬਚ ਗਿਆ।
ਜੀ। ਮਤਲਬ ਪੇੜ ਦੇ ਗਿਰਨ ਨਾਲ ਇਹ ਸਾਰਾ ਨੁਕਸਾਨ ਹੋਇਆ?
ਇਹ ਪੇੜ ਦੇ ਸਾਰਾ ਨਹੀਂ ਗਿਰਨਾ ਜੀ, ਉਹ ਵੀ ਇੱਕ ਪਾਰਟ ਪੇੜ ਦਾ ਇੱਕ ਪਾਰਟ ਗਿਰਿਆ, ਸੋੜੇ ਇੱਕ ਟਾਹਣੀ ਕਹਿ ਲਓ।
ਅੱਛਾ, ਇੱਕ ਪਾਰਟ। ਓਕੇ।
ਔਰ ਪੇੜ ਹਲੇ ਪੂਰਾ, ਹਲੇ ਵੀ ਦੀਵਾਰ ਦੇ ਉੱਪਰ ਪੂਰਾ ਸਪੋਰਟ ਤੇ ਹੈਗਾ।
ਜੀ।
ਜੇ ਦੀਵਾਰ ਟੁੱਟ ਗਈ ਕੱਲ੍ਹ ਨੂੰ, ਉਹ ਪੇੜ ਵੀ ਗਿਰ ਜਾਣਾ।
ਜੀ। ਓਕੇ।
ਔਰ ਇੱਧਰ ਸਾਡੇ ਇਹ ਸਵੇਰੇ 8:40 ਦੇ 8:40 ਤੇ ਬਾਰਿਸ਼ ਹੋਈ ਜੀ।
ਇਹ ਸਵੇਰੇ ਕਿੰਨੇ ਕੁ ਵਜੇ ਦੀ ਘਟਨਾ ਹੈ? 8:40 ਦੀ ਘਟਨਾ ਹੈ। ਤੇ ਉਹ ਇਹ ਜਿਹੜਾ ਸਰਕਾਰੀ ਤਾਮਝਾਮ ਹੈ ਜਾਂ ਇਹ ਕੀ ਉਹਨਾਂ ਦਾ ਪਰਸਨਲ ਇਹਨਾਂ ਨੇ ਲਗਾਇਆ ਹੈ ਸਾਰਾ ਹਟਾਉਣ ਲਈ?
ਨਹੀਂ ਜੀ, ਇਹ ਸਾਰੇ ਫਿਰ ਇਲੈਕਟ੍ਰਿਸਿਟੀ ਬੋਰਡ ਔਰ ਕਾਰਪੋਰੇਸ਼ਨ ਨੂੰ ਫਿਰ ਰਿਕੁਐਸਟ ਕੀਤੀ, ਉਹਨਾਂ ਨੇ ਆ ਕੇ ਰੋਡ ਕਲੀਅਰ ਕਰਾ ਰਹੇ ਤੇ ਕਰਾ ਰਹੇ ਜੀ।
ਅੱਛਾ, ਮਤਲਬ ਸਾਰੀਆਂ ਵਾਇਰਾਂ ਵੂਇਰਾਂ ਸਭ ਫਿਰ ਸਾਰੀਆਂ, ਮਤਲਬ ਤੁਹਾਡੇ ਲੋਕਾਂ ਦੇ ਘਰਾਂ ਦੀ ਲਾਈਟ ਵੀ ਖਤਮ।
ਇਹ ਸਾਰੀ ਇੱਕ ਤਾਰਾਂ ਕੱਟੀ ਗਈਆਂ ਜੀ। ਹਾਂਜੀ, ਇੱਧਰ ਡਾਕਟਰ ਸਾਹਿਬ ਸਭ ਦੀ ਲਾਈਟ ਜੀ ਬੰਦ ਹੋ ਗਈ। ਇੱਧਰ ਡਾਕਟਰ ਸਾਹਿਬ ਦਾ ਘਰ ਹੈ ਸਾਡੇ, ਡਾਕਟਰ ਸ਼ਰਮਾ ਜੀ, ਵਿਵੇਕ ਸ਼ਰਮਾ ਜੀ ਨੇ, ਉਹਨਾਂ ਦੀ ਕਾਰ ਖੜੀ ਸੀ, ਉਹਨਾਂ ਦੀ ਕਾਰ ਦੇ ਉੱਪਰ ਪੋਲ ਗਿਰ ਗਿਆ ਜੀ, ਉਹਨਾਂ ਦੀ ਕਾਰ ਸਾਰੀ ਡੈਮੇਜ ਹੋ ਗਈ ਹੈ।
ਜੀ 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 ਜੀ। ਓਹੋ। ਓਹੋ ਜੀ। ਹਾਂਜੀ ਸਰ, ਤੁਹਾਡਾ ਨਾਮ?
ਔਰ ਸਰ
ਅੱਛਾ, ਮੈਂ ਡਾਕਟਰ ਵਿਵੇਕ ਸ਼ਰਮਾ।
ਅੱਛਾ, ਇਹ ਤੁਹਾਡੀ ਹੀ ਕਾਰ ਡੈਮੇਜ ਹੋਈ?
ਜੀ।
ਕੀ ਹੋਇਆ ਕੀ ਸਰ ਸਡਨ?
ਇਹ ਦੇਖੋ ਜੀ, ਬਹੁਤ ਹੀ ਨੈਗਲੀਜੈਂਸ ਹੈ ਕਿ ਬਾਰ-ਬਾਰ ਰਿਪੀਟਿਡ ਵਾਰਨਿੰਗਸ ਤੋਂ ਬਾਅਦ, ਇਹਨਾਂ ਨੂੰ ਦੱਸਣ ਤੋਂ ਬਾਅਦ ਕਿ ਤੁਸੀਂ ਇਹਨਾਂ ਨੂੰ ਪੇੜਾਂ ਨੂੰ ਕਟਵਾ ਦਿਓ, 10 ਫੀਟ ਦੀ ਹਾਈਟ ਤੋਂ ਉੱਪਰ ਜਿੰਨੇ ਪੇੜ ਨੇ ਉਹ ਕਟਵਾ ਦਿੱਤੇ ਜਾਣੇ ਚਾਹੀਦੇ ਆ, ਤੇ ਉਹਨਾਂ ਨੂੰ nobody has listen to it.
ਜੀ। ਜੀ। ਜੀ।
ਤੇ ਉਹਦੇ ਕਰਕੇ ਬਹੁਤ ਵੱਡਾ ਨੁਕਸਾਨ ਸਵੇਰੇ ਸਵੇਰੇ ਤਾਂ ਅੰਕਲ ਦੇ ਘਰ ਦੇ ਬਾਹਰ ਇਹ ਸਾਰਾ ਪੇੜ ਗਿਰਿਆ, ਉਹਦੇ ਕਰਕੇ ਆਲਮੋਸਟ 3 ਤੋਂ 4 ਪੋਲ ਇਲੈਕਟ੍ਰਿਸਿਟੀ ਦੇ ਇੱਥੇ ਟੁੱਟ ਗਏ ਔਰ ਇਹ ਤੁਹਾਡੇ ਸਾਹਮਣੇ ਹੀ ਦਿਖ ਹੀ ਰਿਹਾ ਕਿ ਗੱਡੀ ਦਾ ਕਿੰਨਾ ਨੁਕਸਾਨ ਹੋ ਗਿਆ ਬਾਹਰ।
ਜੀ। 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 ਕਿਹਨਾਂ ਦਾ ਪਲਾਟ, ਕਿਹਨਾਂ ਦਾ?
ਇਹ ਮੁੰਜਾਲ ਸਾਹਿਬ ਨੇ ਜੀ, ਹੀਰੋ ਸਾਈਕਲ ਵਾਲੇ ਨੇ, ਸੁਮਨ ਮੁੰਜਾਲ ਜੀ, ਉਹਨਾਂ ਦਾ ਪਲਾਟ ਹੈਗਾ।
ਅੱਛਾ, ਤੇ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਤੁਸੀਂ ਵਾਰਨਿੰਗਸ ਵੀ ਦਿੱਤੀਆਂ ਸੀ?
ਆ।
ਹਾਂਜੀ, ਉਹਨਾਂ ਦੇ ਇੱਥੇ ਚੌਂਕੀਦਾਰ ਇੱਥੇ ਰਹਿੰਦਾ ਜੀ, ਉਹਨੂੰ ਵੀ
ਇੱਕ ਮਹੀਨੇ ਪਹਿਲਾਂ ਹੀ।
ਜੀ।
ਉੱਥੋਂ ਨੰਬਰ ਲੈ ਕੇ ਉਹਨਾਂ ਨੂੰ ਬੜੀ ਵਾਰ ਕਾਲ ਕਰਕੇ ਰਿਕੁਐਸਟ ਕੀਤੀ ਹੈ ਜੀ।
ਜੀ। ਅੱਛਾ ਜੀ।
ਉਹਨਾਂ ਦੇ ਇੰਚਾਰਜ ਹੁਣ ਆਇਆ ਹੋਇਆ, ਉਹਨਾਂ ਨੂੰ ਬੜੀ ਵਾਰ ਰਿਕੁਐਸਟ ਕੀਤੀ ਹੈ ਕਿ ਬਈ ਪੇੜ ਨੂੰ ਜਿਹੜਾ ਹੈਗਾ ਉਹਨੂੰ ਕਟਵਾ ਦਿਓ ਜਾਂ ਇਹਨੂੰ ਪ੍ਰੂਨਿੰਗ ਕੀਤੀ ਜਾਵੇ, ਕਿਉਂਕਿ ਬਹੁਤ ਨੁਕਸਾਨਦੇਹ ਹੈਗਾ ਜੀ।
ਜੀ। ਜੀ। ਜੀ। ਜੀ।
ਔਰ ਇੱਥੇ ਸਵੇਰੇ ਸਵੇਰੇ ਜੋ ਸਕੂਲ ਦੀ ਬੱਸਸ ਨਿਕਲਦੀਆਂ ਨੇ, ਉਹ ਸਾਰੀ ਇਹ ਜਿਹੜੀ ਨੀਚੇ ਪੇੜ ਟਾਹਣੀਆਂ ਨੇ ਉਹਨਾਂ ਨੂੰ ਛਿਲਦੇ ਜਾਂਦੀਆਂ ਨੇ, ਕੱਟਦੀਆਂ ਜਾਂਦੀਆਂ ਨੇ।
ਬਿਲਕੁਲ ਠੀਕ। ਓਕੇ ਜੀ।
ਉਹ ਕਦੇ ਵੀ ਸਕੂਲ ਦੇ ਬੱਚਿਆਂ ਦੇ ਉੱਪਰ ਵੀ ਇਹ ਪੇੜ ਗਿਰ ਸਕਦਾ ਹੈ ਤੇ ਉਹਨਾਂ ਨੂੰ ਨੁਕਸਾਨ ਕਰ ਸਕਦਾ ਜੀ।
ਤੇ ਹੁਣ ਤਕਰੀਬਨ ਕਿੰਨੇ ਕੁ ਘਰਾਂ ਦੀ ਲਾਈਟ ਚਲੀ ਗਈ ਹੈ ਤੁਹਾਡੇ ਤੋਂ?
ਇਹ ਪੰਜ ਘਰਾਂ ਦੀ ਲਾਈਟ ਗਈ ਹੋਈ ਹੈ, ਪੰਜ ਘਰਾਂ ਦੀ ਗਈ ਜੀ।
ਪੰਜ ਘਰਾਂ ਦੀ ਲਾਈਟ, ਪਰ ਪਿਛਲੀਆਂ ਵੀ ਤਾਂ ਬੰਦ ਕੀਤੀਆਂ ਹੋਣੀਆਂ ਨਾ ਇਹਦੇ?
ਇਹ ਸਾਰੀ ਮੇਨ ਬੜੀ ਲਾਈਨ ਵੀ ਹੈਗੀ ਜੀ, ਬੜੀ ਲਾਈਨ ਵੀ ਹੈ, ਉਹ ਵੀ ਬੰਦ ਹੋ ਗਈ ਹੈ ਜੀ।
ਜੀ।
ਇਹ ਉਹ ਹੋ ਗਈ ਜੀ।
ਕੀ ਕਹਿੰਦੇ, ਕਦੋਂ ਤੱਕ ਇਹ ਹਟ ਜਾਏਗਾ?
ਕਹਿ ਰਹੇ ਜੀ 24 ਘੰਟੇ ਲੱਗ ਜਾਣੇ ਘੱਟੋ ਘੱਟ, ਐਟਲੀਸਟ, ਐਟਲੀਸਟ ਸਰ।
ਅੱਛਾ, 24 ਘੰਟੇ।
ਪੂਰੇ ਤਾਰਾ ਨਵੇਂ ਪੋਲ ਆਏਂਗੇ ਬਈ, ਨਵੇਂ ਪੋਲ ਖੜੇ ਕਰਾਂਗੇ, ਫਿਰ ਵਾਇਰਸ ਪਾਵਾਂਗੇ, ਕਿਉਂਕਿ ਪੰਜ ਛੇ ਪੋਲ ਤਾਂ ਗਿਰ ਹੀ ਚੁੱਕੇ ਨੇ ਜੀ।
ਜੀ।
ਅਗਰ ਨਗਰ PSPCL।
ਅੱਛਾ Sir, ਇਹ ਕੀ ਮਾਮਲਾ ਹੋਇਆ ਇੱਥੇ ਮੌਕੇ ਤੇ?
ਇਹ ਸਰ ਪੇੜ ਹੈ ਬਹੁਤ ਪੁਰਾਣੇ ਜੀ,
ਜੀ।
ਇਹ ਗਿਰ ਗਏ ਜੀ ਅਚਾਨਕ ਬਾਰਿਸ਼ ਦੇ ਨਾਲ, ਤੇ ਉਹਦੇ ਕਰਕੇ ਸਾਡੀ ਵਾਇਰ ਦੇ ਉੱਪਰ ਗਿਰੇ ਜੀ।
ਅੱਛਾ ਜੀ। ਜੀ।
ਉਹਦੇ ਨਾਲ ਪੋਲ ਵੀ ਡੈਮੇਜ ਹੋ ਗਏ ਜੀ ਤੇ ਤਾਰਾਂ ਥੱਲੇ ਆ ਗਈਆਂ।
ਜੀ। ਮਤਲਬ ਏਡੇ ਵੱਡੇ ਵੱਡੇ ਬਿਜਲੀ ਦੇ ਖੰਭੇ ਵੀ ਟੁੱਟ ਗਏ, ਅਸੀਂ ਦੇਖ ਸਕਦੇ।
ਸਰ, ਪੇੜ ਬਹੁਤ ਵੱਡਾ ਹੈ ਜੀ ਇਹ।
ਜੀ।
ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ ਠੀਕ ਹੈ।
ਬਹੁਤ ਵੱਡਾ ਪੇੜ ਹੈ ਔਰ ਪੁਰਾਣਾ ਹੈ। ਇਹ ਮਤਲਬ ਜਦ ਬਾਰਿਸ਼ ਆਈ ਹੈ ਜੀ, ਆਪਣੇ ਵੇਟ ਨਾਲ ਹੀ ਗਿਰ ਗਿਆ।
ਬਿਲਕੁਲ ਠੀਕ ਹੈ। ਮਤਲਬ ਜਿਵੇਂ ਹਜੇ ਵੀ ਇਹ ਦੀਵਾਰ ਤੇ ਅਟੈਚ ਹੈ ਤੇ ਹਜੇ ਹੋਰ ਵੀ ਨੁਕਸਾਨ ਹੋ ਸਕਦਾ।
ਅਜੇ ਵੀ ਹੁਣ ਵੀ ਰਿਸਕੀ ਹੈ ਜੀ ਅਜੇ ਵੀ।
ਜੀ।
ਇਹ ਵੀ ਆ ਤੁਹਾਡੇ ਸਾਹਮਣੇ, ਦੂਸਰਾ ਵੀ ਹੈ ਜੀ।
ਬਿਲਕੁਲ ਠੀਕ ਹੈ ਜੀ। ਤੇ ਕਿਹਨਾਂ ਦਾ ਘਰ ਹੈਗਾ?
ਤੇ ਇਹ ਪਤਾ ਨਹੀਂ ਜੀ, ਲੋਕਲ ਰੈਜ਼ੀਡੈਂਟਸ ਸ਼ਾਇਦ ਪਤਾ ਹੋਵੇਗਾ ਇਹਦੇ ਬਾਰੇ।
ਠੀਕ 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 ਹੈ।
ਅਸੀਂ ਤਾਂ ਜਦੋਂ ਪਤਾ ਲੱਗਿਆ ਜੀ, ਟੀਮ ਅਸੀਂ ਭੇਜ ਦਿੱਤੀ ਉਸ ਤੁਰੰਤ ਬੰਦੇ ਸਾਡੇ ਆ ਗਏ ਸੀ।
ਮਤਲਬ ਜੀ। ਜੀ। ਤੇ ਕਿੰਨੀ ਕੁ ਦੇਰ ਲੱਗੇਗੀ ਇਹ ਸਾਰਾ ਠੀਕ ਹੋਣ 'ਚ?
ਇਹ ਸਰ ਦੇਖੋ, ਪੰਜ ਪੋਲ ਟੁੱਟ ਗਿਆ ਜੀ।
ਜੀ।
ਇਹ ਤਕਰੀਬਨ 4-5 ਘੰਟੇ ਤੱਕ ਆਪਣਾ ਹੈਗਾ ਜੀ। ਕ੍ਰੇਨ ਅਸੀਂ ਮੰਗਾ ਲਈ ਹੈ ਵੈਸੇ, ਪੋਲ ਵੀ ਅਰੇਂਜ ਹੋ ਗਏ ਆ, ਪੋਲ ਆ ਰਹੇ ਆ।
ਜੀ। ਜੀ। ਜੀ।
ਟੀਮ ਸਾਡੀ ਲੱਗੀ ਹੋਈ ਹੈ, ਕਲੀਅਰ ਕਰ ਰਹੀ ਹੈ ਤਾਂ ਕਿ
ਤੇ ਕਿੰਨੇ ਕੁ ਘਰਾਂ ਦੀ ਬਿਜਲੀ ਬੰਦ ਰਹੇਗੀ ਇਹਦੇ ਚੱਕਰ 'ਚ?
ਇਹ ਆ ਮਹੱਲਾ ਹੈਗਾ ਜੀ ਮੇਰੇ ਖਿਆਲ
ਅੱਛਾ, ਤੇ ਜਿਹੜੀ ਅਗਲੀ ਪਿਛਲੀ ਵਾਲੀ ਚੱਲ ਰਹੀ ਹੋਏਗੀ?
15 15 20 ਘਰ। ਉਹ ਚੱਲ ਰਹੀ ਹੈ, ਸਰਕਟ ਆਈਸੋਲੇਟ ਕਰਤਾ ਅਸੀਂ ਇਹ।
ਓਕੇ, ਚਲੋ ਬਸ ਜੀ।
ਬਾਕੀ ਵੀ ਇਲੈਕਟ੍ਰਿਸਿਟੀ ਚੱਲ ਰਹੀ ਹੈ, ਇਹੀ ਸਰਕਟ ਬੰਦ ਹੈ।
ਹਾਂ।
ਇਹ ਵੀ ਸਾਡੀ ਕੋਸ਼ਿਸ਼ ਜੀ, ਐਜ਼ ਸੂਨ ਐਜ਼ ਪੋਸੀਬਲ ਅਸੀਂ ਕਰ ਦਿਆਂਗੇ ਬਹਾਲ।
ਤੇ ਕਿੰਨੇ ਕੁ ਦਾ ਨੁਕਸਾਨ ਤੁਹਾਡੇ ਹਿਸਾਬ ਨਾਲ ਸਰਕਾਰੀ ਹੀ ਹੋ ਗਿਆ?
ਨੁਕਸਾਨ ਸਰ ਦੇਖ ਲਓ, ਪੰਜ ਪੋਲ, ਹੁਣ ਬਾਕੀ ਐਸਟੀਮੇਟ ਬਣਾਵਾਂਗੇ, ਪਤਾ ਲੱਗ ਜਾਏਗਾ ਜੀ।
ਓਕੇ।